ਇਹ ਹੈ pind Bhagrana Gurdwara ਸਾਹਿਬ। ਡੈਡੀ ਨਾਲ ਕਿੰਨਾ ਆਉਂਦੇ ਜਾਇਆ ਕਰਦੇ ਤੇ ਇੱਧਰ ਕਿੰਨਾ ਸੜਕ ਤੋਂ ਤੁਰ ਕੇ ਆਇਆ ਕਰਦੇ ਤੇ ਉਹ ਪਿੰਡ ਤੋਂ। 30 ਸਾਲ ਪੁਰਾਣੀ ਯਾਦਾਂ।
ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹਿਗੁਰੂ ਸਿੰਘ ਜੀ ਅੰਗੀ ਪਿਤਾ ਜਨਾਂ ਪਿਆਰਿਆਂ ਸੱਚਿਆਰਿਆਂ ਜੀਆਂ ਦਾ ਧਿਆਨ ਕਰਕੇ ਬੋਲਣਾ।
ਹਾਂ।
ਵਾਹਿਗੁਰੂ। ਸੁਣੀਆਂ ਨੇ ਧਰਮ ਹੇਤ ਅਸੀਂ ਕੀਤੇ ਵੰਡ ਵੰਡ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ।
ਹਾਂਜੀ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਇੰਨਾ ਫਲ ਲੱਗਿਆ ਜੀ ਪੁੱਤ, ਟਾਹਲੇ ਵੀ ਟੁੱਟ ਗਏ ਜੀ। ਹੋਰ ਕੀ ਜੀ, ਆ ਚੱਲ ਅਗਲੇ ਸਾਲ ਸਹੀ ਜੀ, ਅਗਲੇ ਸਾਲ। ਆਹ ਕਿੰਨੂ ਨੇ ਜੀ?
ਹਾਂ, ਦੇਖ ਲੈ ਕਿੰਨਾ ਵਧੀਆ।
ਹਾਂ, ਵਿੱਕੀ ਦੇ ਟਰਾਲੀ ਅੱਠ ਭਰਤ ਪਾ ਕੇ ਉੱਚਾ ਚੱਕ ਕੇ। ਹਾਂਜੀ, ਨੀਵਾਂ ਬਹੁਤ ਆ। ਆ ਵੀ ਕਿੰਨੂ ਹੈ ਜੀ। ਅੱਛਾ, ਆਹ ਮੌਸਮੀ ਆ ਜੀ। ਨਾ ਹੋਏ, ਆਹ ਮੌਸਮੀ ਹੈ ਜੀ ਆਹ। ਇਹ ਦੋ ਬੂਟੇ ਮੌਸਮੀਆਂ ਦੇ ਨੇ ਜੀ। ਇਹ ਦੋ ਚੀਕੂ ਨੇ, ਚੀਕੂ ਦੇ ਲੱਗਣ ਨਹੀਂ ਲੱਗੇ। ਇਹ ਚੀਕੂ, ਉਹ ਦੇਖੋ ਬੜਾ ਬੜਾ ਦਰਖਤ ਚੀਕੂ ਦਾ। ਹਲੇ ਲੱਗਣ ਕੋਈ ਨਹੀਂ ਲੱਗਿਆ ਜੀ, ਬਸ ਫੁੱਲ ਆਉਂਦਾ, ਝੜ ਜਾਂਦਾ ਜੀ ਉਹ। ਹਾਂਜੀ, ਆਏ ਬਸ ਭਰਿਆ ਪਿਆ ਜੀ, ਦੇਖੋ ਇੱਥੇ ਤਾਂ। ਹਾਂਜੀ, ਹਾਂਜੀ। ਕਹਿੰਦੇ ਇਹਨਾਂ ਦਾ ਵੀ ਪੇੜ ਨਹੀਂ ਵਧੀਆ ਹੈਗਾ ਹਲੇ ਚਾਚੀ ਜੀ। ਆਹ ਤੁਹਾਨੂੰ ਅੰਦਰਲੇ ਪਾਸੇ ਦਿਖਾਵਾਂ ਚਾਚੀ ਜੀ। ਅੱਛਾ, ਆਹ ਕੜੀ ਪੱਤਾ ਜੀ, ਦੇਖ ਲਓ, ਆਹ ਕੜੀ ਪੱਤਾ।
ਹਾਂ।
ਆਹ ਚਾਚੀ ਜੰਮੇ ਟਾਹਲੇ ਭਰ ਗਏ ਨੇ ਜੀ।
ਲਾਲੀ, ਆਹ ਕਮਰਾ ਸੀ, ਆਹ ਰਸੋਈ।
ਵੀਰ ਜੀ, ਆ ਆਈ ਆ ਚਾਚੀ ਜੀ, ਦੇਖੀ ਮੇਰੇ।
ਕਿੰਨੇ ਡਿਫਰੈਂਟ ਕਿੰਨੇ ਲੱਗੇ।
ਹਾਂ, ਮੇਰਾ ਭਾਈ ਮਰ ਗਿਆ ਪੁੱਤ, ਉਹਨੇ ਉਹ ਇੱਕ ਲਾ ਕੇ ਗਿਆ ਤਾ ਪੁੰਡਾ।
ਅੱਛਾ ਜੀ।
ਉਹਦਾ ਹੀ, ਉਹਦਾ ਲਾ ਗਿਆ ਤੇ ਵਿਚਾਰਾ ਪਰਾਰ। ਆ ਇੱਕ ਹੈ, ਆਹ ਅਮਰੂਦ ਦਾ ਦੇ ਲਾ। ਆ ਦੇ ਚਾਚੀ ਜੀ, ਕਿੱਡੀ ਕਿੱਡੀ ਮੌਸਮੀ ਲੱਗੀ ਵੀ। ਇਹ ਚਾਚੀ ਜੀ, ਆਹ ਦੇਖੋ ਜੀ, ਆਹ ਦੇ ਕਿੱਡੀ ਮੌਸਮੀ ਲੱਗੀ ਵੀ ਹੈ।
ਅਰੇ ਵਾਹ। ਹਾਂ।
ਉਹਦੇ ਚ ਕਿੰਨੀ ਕਿਆ ਸੋਹਣਾ ਆਲ੍ਹਣਾ ਪਾਇਆ ਵਿੱਚ ਉਹਦੇ।
ਵਧੀਆ, ਵਧੀਆ, ਇਹਨਾਂ ਵੀ ਕਰਨੇ ਆਪਣੇ।
ਹਾਂ ਜੀ, ਆਹ ਦੇਖੋ ਚਾਚੀ ਜੀ, ਫਲ ਕਿੰਨਾ ਲੱਗਿਆ ਵਾ ਇਹਨੂੰ, ਇਹਨੂੰ ਫੁੱਲ ਤਾਂ ਬਹੁਤ ਆ ਗਿਆ ਜੀ ਇਹਨੂੰ। ਆਹ ਦੇਖੋ, ਫੁੱਲ ਤਾਂ ਇਹਨੂੰ ਬਹੁਤ ਆਇਆ ਵਾ ਜੀ। ਆਹ ਦੇਖੋ ਕਿੰਨਾ ਬੜਾ ਉੱਪਰ ਤੱਕ ਹੈ ਇਹ ਚੀਕੂ ਹੈ ਜੀ ਬੜਾ।
ਇੱਧਰ ਹੁੰਦੇ ਸੀ ਨਾ ਬਾਥਰੂਮ ਵਗੈਰਾ?
ਆਹੀ ਤਾਂ ਜਿੱਥੇ ਤੇਰੇ ਭਾਬੀ ਦਾ ਬਾਥਰੂਮ ਤਾਂ।
ਇੱਥੇ ਦੇ।
ਠੀਕ ਹੈ।
ਆਹ ਦੂਜਾ ਤਾਂ ਲੈਟਰਿਨ ਵਾਲਾ ਹਿੱਸਾ।
ਆਹ ਇਹ ਚੀਕੂ ਤਾਂ ਬਹੁਤ ਲੱਗ ਰਹੇ, ਫਲ ਤਾਂ ਬਹੁਤ ਆਉਂਦਾ, ਪਰ ਭੁਰ ਜਾਂਦਾ, ਝੜ ਜਾਂਦਾ। ਆਹ ਦੇਖੋ ਜੀ, ਫੁੱਲ ਆਇਆ ਵਾ ਚੀਕੂ ਨੂੰ।
ਵਧੀਆ ਸੀ।
ਇੱਥੇ ਨਿੰਮ ਜੀ ਹੁੰਦੀ ਸੀ ਰੋਲੀ, ਯਾਦ ਹੈ? ਇੱਥੇ ਕੁ ਹੁੰਦੀ ਸੀ ਨਿੰਮ ਜੀ ਉਹ।
ਹਾਂ, ਲੱਗ ਜਾਣਾ ਸ਼ੁਰੂ।
ਹਾਂ, ਲੱਗਿਆ ਵਾ ਜੀ। ਹਾਂ ਜੀ, ਲੱਗਣਗੇ ਜੀ।
ਵਧੀਆ।
ਧਰਤੀ ਨੂੰ ਲੱਗ ਗਿਆ ਜੀ, ਆਈ ਵਾਰੀ ਫੁੱਲ ਇਹ ਗਾਹਾਂ ਗਾਹਾਂ ਵੱਧਦੇ ਨੇ।
ਵੱਧਦੇ ਨੇ।
ਇੱਕ ਇੱਥੇ ਨਿੰਮ ਹੁੰਦੀ ਸੀ ਚਵੱਚਾ ਉਹ।
ਉਹ ਸਾਰਾ ਪੱਟ ਆਹ ਬਾਥਰੂਮ ਕਰਨਾ।
ਉਹ ਤਾਂ ਪੱਟਤੇ ਤੇ ਜੀ ਪੁੱਤ ਜਦੇ। ਆਹ ਤਾਂ ਰਿਹਾ।
ਇੱਥੇ ਲੈਟਰੀਨ।
ਅੱਛਾ ਜੀ, ਕਹੂ ਤਾਂ ਜੀ ਉਹ ਹੌਦੀ ਦੀ ਜਿਹੜੀ ਆਪਣਾ ਜਿਹੜੀ ਸਰਕਾਰੀ ਆ ਉਹਨਾਂ ਦੀ ਪਾਈ ਤੀ। ਉਹ ਤਾਂ ਹੁਣ ਵੀ ਟੂਣਾ ਬਣ ਜਾਂਦਾ।
ਮੈਨੂੰ ਲੱਗਦਾ ਨਲਕਾ ਜਿਹਾ ਸੀ ਨਾ ਇੱਥੇ, ਨਲਕਾ ਚਵੱਚਾ ਹੁੰਦਾ ਸੀ ਇੱਥੇ।
ਹਾਂ।
ਠੀਕ।
ਆਪਣੇ ਵਾਲੀ ਪਾਈਪ ਦੇ ਲੱਗੀ।
ਇੱਥੇ ਵੀ ਨਿੰਮ।
ਹਾਂ ਜੀ।
ਸਾਡੇ ਵੀ ਖਰੜੇ ਦੇ ਨਾਲ ਦੀ ਉਹ। ਅੱਛਾ। ਦੇਖੀ ਕੁਰਸੀ ਲਾ ਕੇ ਸਾਰਾ ਦੇ ਵਟਾਣੇ।
ਤੁਹਾਡੇ ਵਾਲੇ ਤੇ ਇਹਨਾਂ ਦੇ ਚਣਾਈ ਕਰਤੀ ਸਾਰੀ ਆ ਕੰਧਾਂ ਦੇ ਉੱਤੇ ਚੱਕਦੇ ਆ ਹੈ ਨਹੀਂ ਉਹਦਾ, ਇੱਧਰ ਸੁੱਚੇ ਦਾ।
ਤੁਹਾਡੀ ਕੌਣ ਹੈ?
ਹੁੰਦੀ ਹੈ ਜੀ, ਸਾਨੀ ਸਿਉਂਕ ਹੈ ਜੀ ਇਹ ਤਾਂ।
ਅੱਛਾ, ਬੋਰਡ ਉਹ ਪਰੇ।
ਹੋ ਗਿਆ ਬੋਰਡ ਤੇ। ਚਾਚੀ ਬਣਾ ਲਿਓ ਕਰੋ ਤੁਸੀਂ ਕਮਰੇ ਆ।
ਕਰਦੇ ਯਾਰ, ਇੱਕ ਗੱਡੀ ਦੇ ਮੰਮੀ ਕਿਹੜਾ ਵਿਆਹ ਸੀ ਜਿੱਥੇ ਆਪਾਂ ਗਏ
ਨਾ ਚਾਚੀ, ਜਦ ਤੁਸੀਂ ਕਹਿਣਾ ਮੈਂ ਅਸੀਂ ਆਉਂਗੇ ਵੀ ਕੁਝ ਹੋਈ ਹੁਣ ਤਾਂ। ਮੈਂ ਤਾਂ ਕੱਤੀ ਦੇਖਦੇ ਹਾਂ ਚਾਚੀ ਜੀ ਨਾ ਆਏ ਤਾਂ ਹੈ ਨਹੀਂ, ਆਏ ਤਾਂ ਹੈ।
ਹਾਂ, ਦੰਦਾਂ ਦਾ ਕੰਮ ਹੋ ਗਿਆ।
ਲੈ, ਕਾਹਤੇ?
ਦੇਖੋ ਜੀ, ਤਾਜ਼ੀ ਤਾਜ਼ੀ ਲੱਸੀ, ਦਹੀਂ ਹੈ ਜੀ, ਪਨੀਰ ਦੀ ਭੁਰਜੀ, ਪਰੌਂਠਾ ਹੈ ਜੀ, ਆਹ ਸਲਾਦ ਹੈ ਜੀ, ਆਹ ਮੱਖਣ ਹੈ ਜੀ, ਤੇ ਆਹ ਚਟਨੀ ਹੈ ਜੀ। ਦੇਖੋ, ਵਾਹ ਜੀ ਵਾਹ, ਕਿਆ ਬਾਤ ਹੈ ਬਾਈ, ਕਿਰਪਾ ਬਾਈ, ਧੰਨ ਧੰਨ ਹੋ ਗਿਆ ਨਿਆਰਾ। ਠੀਕ ਆ ਦੋਸਤੋ।